ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਅੱਜ ਵਲੌਗ ਜਿਹੜਾ ਲੇਟ ਹੋ ਗਿਆ, ਉਹ ਤੁਹਾਨੂੰ ਅਗਲੇ ਵਲੌਗ 'ਚ ਪਤਾ ਲੱਗੂਗਾ ਕਿਉਂ ਲੇਟ ਹੋ ਗਿਆ ਨਾ। ਤੇ ਅੱਜ ਇਸ ਵਲੌਗ ਦੀ ਗੱਲ ਕਰ ਲੈਂਦੇ ਹਾਂ। ਤੇ ਮੈਂ ਨਾ ਕਿਹਾ ਚੱਲ ਨਾ ਚਾਦਰ ਵਿਛਾ ਲੈਂਦੇ, ਬੜੀ ਸੋਹਣੀ ਲੱਗਦੀ ਆ ਮੈਨੂੰ ਨਾ, ਖਿੜੀ ਖਿੜੀ ਜਿਹੀ ਲੱਗਦੀ ਆ, ਹੈ ਪਤਲੀ ਜਿਹੀ ਆ ਤੇ ਸੋਫਟ ਬੜੀ ਆ, ਜਿੱਦਾਂ ਦੂਜੀ ਸਿਲਕੀ ਜਿਹੀ ਹੁੰਦੀ ਨਾ, ਉਹ ਵਾਲੀ ਮੋਟੀ ਚਾਦਰ ਹੁੰਦੀ, ਇੱਦਾਂ ਦੀ ਸਟੱਫ ਜਿਹਾ, ਪਰ ਹੈ ਪਤਲੀ ਆ, ਬੜਾ ਵਧੀਆ ਜਿਹਾ ਸਟੱਫ ਨਾ। ਇੱਥੇ ਆਪਾਂ ਤਿਆਰ ਹੋ ਗਏ ਸੀ ਤੇ ਤਿਆਰ ਹੋ ਕੇ ਆਪਾਂ ਚੱਲ ਗਏ। ਮੈਂ ਕਿਹਾ ਚੱਲ ਪਹਿਲਾਂ ਚਾਦਰ ਵਿਛਾ ਜਾਂਦੀ ਹਾਂ ਨਾ, ਫਿਰ ਉੱਥੇ ਆਣ ਕੇ ਜਿਹੜਾ ਉਹ ਪੈਣ ਵਾਲੇ ਬਣਾਂਗੇ। ਤੇ ਥੱਕ ਤੇ ਜਾਂਦਾ ਹੀ ਬੰਦਾ ਜਿੱਥੇ ਮਰਜ਼ੀ ਚੱਲ ਜੇ, ਬੱਚਿਆਂ ਦੇ ਨਾਲ ਤੇ ਹੈ ਹੀ ਆ। ਤੇ ਆਪਾਂ ਚੱਲ ਗਏ ਸੀ ਜੀ ਗੁਰਦੁਆਰਾ ਸਾਹਿਬ, ਅਚਲ ਸਾਹਿਬ ਆਪਾਂ ਆਏ ਸੀ। ਤੇ ਅੱਜ ਹੈਗਾ ਸੀ ਚੰਦਰ ਗ੍ਰਹਿਣ ਹੀ। ਚੰਦਰ ਗ੍ਰਹਿਣ ਦੇ ਕਰਕੇ ਨਾ ਮੰਦਰ ਬੰਦ ਸੀ। ਤੁਹਾਨੂੰ ਪਤਾ ਇੱਕ ਪਾਸੇ ਮੰਦਰ ਵਾ ਤੇ ਇੱਕ ਪਾਸੇ ਗੁਰਦੁਆਰਾ ਸਾਹਿਬ ਆ, ਤੇ ਮੰਦਰ ਤੇ ਅੱਜ ਬੰਦ ਸੀ। ਤੇ ਬੜੀ ਸੋਹਣੀਆਂ ਦੁਕਾਨਾਂ ਲੱਗੀਆਂ ਹੋਈਆਂ ਸੀ ਤੇ ਲੋਕੀ ਬਹੁਤ ਆਏ। ਇੱਕ ਅੱਜ ਹੈਗਾ ਸੀ ਪੁੰਨਿਆ ਸੀ, ਇੱਕ ਗ੍ਰਹਿਣ ਲੱਗਾ ਸੀ ਤੇ ਮੰਦਰ ਵੇਖੋ ਬੰਦ ਵਾ ਸਾਰੇ ਕੀਤੇ ਹੋਏ। ਤੇ ਆਪਾਂ ਇੱਦਾਂ ਦਰਸ਼ਨ ਕੀਤੇ। ਤੇ ਇਹ ਸਰੋਵਰ ਸੀ, ਸਰੋਵਰ ਦੀ ਨਾ ਪਹਿਲਾਂ ਸਫਾਈ ਹੋਈ ਆ ਤੇ ਹੁਣ ਜਿਹੜਾ ਵਾ ਉਹ ਕਰਦੇ ਨਹੀਂ ਪਏ ਸਫਾਈ। ਤੇ ਮੈਂ ਕਹਿਣਾ ਚਾਹੂੰਗੀ ਕਿ ਸਾਰੇ ਜਿਹੜੇ ਧਰਮ ਆ ਨਾ ਇੱਕ ਬਰਾਬਰ ਹੁੰਦੇ ਆ। ਇੱਥੇ ਵੀ ਜਿਹੜਾ ਸਿੱਖਾਂ ਨੂੰ ਸਾਥ ਦੇਣਾ ਚਾਹੀਦਾ, ਸਰੋਵਰ ਜਿਹੜਾ ਸਾਫ਼ ਕਰਾਉਣਾ ਚਾਹੀਦਾ ਹੈ ਨਾ। ਜੇ ਦਰਬਾਰ ਸਾਹਿਬ 'ਚ ਜੇ ਸੇਵਾ ਚੱਲਦੀ ਸਰੋਵਰ ਦੀ, ਤੇ ਮੈਂ ਕਹਿੰਦੀ ਥੋੜ੍ਹੀ ਥੋੜ੍ਹੀ ਮਿੱਟੀ ਸਿਰਫ ਲੋਕਾਂ ਦੇ ਹੱਥ ਆਉਂਦੀ ਆ ਤੇ ਇੰਨੀ ਜ਼ਿਆਦਾ ਜਲਦੀ ਜਿਹੜੀ ਉਹ ਸੇਵਾ ਜਿਹੜੀ ਹੋ ਜਾਂਦੀ ਹੈ। ਇਹ ਸੇਵਾ ਜਿਹੜੀ ਬੜੇ ਚਿਰ ਦੀ ਚੱਲੀ ਹੋਈ ਆ, ਅੱਜ ਮੈਂ ਬੜੇ ਚਿਰ ਬਾਅਦ, ਮੇਰੇ ਖਿਆਲ ਨਾਲ ਸਾਲ ਬਾਅਦ ਮੈਂ ਆਈ ਹੋਣੀ ਆ, ਤੇ ਉੱਥੇ ਦਾ ਉੱਥੇ ਹੀ ਸਰੋਵਰ ਆ, ਬਿਲਕੁਲ ਵੀ ਸਫਾਈ ਨਹੀਂ ਹੋਈ ਹੈਗੀ ਹੈ ਨਾ। ਤੇ ਇੱਥੇ ਮੈਂ ਕਹਿੰਦੀ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ ਨਾ। ਪਰਮਾਤਮਾ 'ਚ ਕੋਈ ਵੀ ਫਰਕ ਨਹੀਂ ਕਰਨਾ ਚਾਹੀਦਾ ਵੀ ਹਾਂ ਕੋਈ ਹਿੰਦੂ ਆ, ਕੋਈ ਸਿੱਖ ਵਾ ਹੈ ਨਾ। ਤੇ ਜਿੱਥੇ ਪਰਮਾਤਮਾ ਦੀ ਗੱਲ ਆ ਜਾਏ, ਉੱਥੇ ਸਾਰਿਆਂ ਨੂੰ ਸਾਥ, ਇਕਜੁੱਟ ਹੋ ਕੇ ਤੇ ਸੇਵਾ ਕਰਨੀ ਚਾਹੀਦੀ। ਸੇਵਾ ਤੇ ਸੇਵਾ ਹੀ ਹੁੰਦੀ ਹੈ ਨਾ। ਹੁਣ ਜਿੱਥੇ ਹੜ੍ਹ ਵਗੈਰਾ ਆਏ, ਉੱਥੇ ਵੀ ਤਾਂ ਲੋਕੀ ਸੇਵਾ ਕਰਦੇ ਹੀ, ਉੱਥੇ ਕੋਈ ਮੰਦਰ ਗੁਰਦੁਆਰਾ ਤਾਂ ਨਹੀਂ ਆ ਹੈ ਨਾ ਸਮਝ ਕੇ ਸੇਵਾ ਕਰਦੇ, ਉੱਥੇ ਵੀ ਤਾਂ ਲੋਕੀ ਸੇਵਾ ਕਰਦੇ ਨੇ, ਉਹ ਵੀ ਪੁੰਨ ਲੱਗਦਾ ਲੋਕਾਂ ਨੂੰ। ਇਸ ਕਰਕੇ ਮੈਂ ਕਹਿੰਦੀ ਹਾਂ ਇੱਕ ਇਸ ਸਰੋਵਰ ਦੀ ਵੀ ਸਾਰਿਆਂ ਨੂੰ ਸੇਵਾ ਜਿਹੜੀ ਉਹ ਕਰਨੀ ਚਾਹੀਦੀ ਹੈ ਨਾ। ਸਿੱਖ ਜਿਹੜੇ ਆ ਬਹੁਤ ਇਸ ਕੰਮ 'ਚ ਨਾ ਅੱਗੇ ਆਉਂਦੇ ਆ। ਮੈਂ ਕਹੂੰਗੀ ਕਿ ਮੇਰੇ ਵੀਰ ਭਰਾ ਜਿੰਨੇ ਵੀ ਆ ਹੈ ਨਾ, ਇਸ ਕੰਮ 'ਚ ਅੱਗੇ ਆਉਣ ਤੇ ਇਹ ਸਰੋਵਰ ਦੀ ਚੰਗੀ ਤਰ੍ਹਾਂ ਸਫਾਈ ਹੋਣੀ ਚਾਹੀਦੀ ਹੈ ਨਾ। ਤੇ ਆਪਾਂ ਆ ਗਏ ਸੀ ਜੀ, ਆਉਂਦਿਆਂ ਆਉਂਦਿਆਂ ਸਾਨੂੰ ਹੋ ਗਈ ਰਾਤ ਪੈ ਗਈ। ਤੇ ਆਉਂਦਿਆਂ ਮੈਂ ਫਿਰ ਤੁਹਾਨੂੰ ਟਾਈਮ ਵਿਖਾਇਆ, 9:45 ਹੋ ਗਏ ਸੀ। ਬੇਟੇ ਨੂੰ ਮੈਂ ਨਾ ਫੜਾਇਆ ਤੇ ਜਿਹੜਾ ਉਹ ਨਾ ਖੇਡਦਾ ਪਿਆ ਸੀ ਤੇ ਮੈਂ ਕਿਹਾ ਚੱਲ ਨਾ ਕੱਪੜੇ ਬੜੇ ਹੋਏ ਸੀ, ਕੱਪੜੇ ਤਾਂ ਉੱਦਾਂ ਸਾਂਭ ਕੇ ਗਏ ਸੀ, ਜਿਹੜੇ ਪ੍ਰੈਸ ਵਾਲੇ ਕੱਪੜੇ ਸੀ ਨਾ ਉਹ ਪਏ ਸੀ। ਤੇ ਉਹ ਜਿਹੜੇ ਫਿਰ ਮੈਂ ਆਣ ਕੇ ਜਿਹੜੇ ਉਹ ਪ੍ਰੈਸ ਕੀਤੇ। ਮੈਂ ਕਿਹਾ ਚੱਲ ਨਾ ਸਵੇਰ ਦੇ ਕੰਮ ਨਾ ਹੀ ਪਾਈਏ ਤੇ ਮੈਂ ਪ੍ਰੈਸ ਕਰ ਲਾਂ। ਤੇ ਇਹਦੇ ਪ੍ਰੈਸ ਕਰ ਲਏ, ਅਗਲੇ ਦਿਨ ਫੇਰ ਬੜੇ ਕੱਪੜੇ ਹੋ ਗਏ। ਤੇ ਸ਼ੁਕਰ ਮੈਂ ਕੀਤਾ ਕਿ ਮੈਂ ਰਾਤ ਨੂੰ ਹੀ ਕੱਪੜੇ ਪ੍ਰੈਸ ਕਰਕੇ ਸੌਂ ਗਈ ਹੈ ਨਾ। ਵੇਖੋ ਜੀ, ਜਨਾਨੀਆਂ ਜੇ ਰਾਤ ਨਾ ਨਾ ਸੌਣ ਤੇ ਕੰਮ ਹੀ ਕਰਦੀਆਂ ਰਹਿਣ ਹੈ ਨਾ। ਤੇ ਇੱਕ ਬੱਚਿਆਂ ਦਾ ਹੁੰਦਾ ਕਿ ਬੱਚੇ ਜੇ ਸ਼ਾਂਤ ਵਾ, ਜੇ ਖੇਡਦੇ ਪਏ ਆ, ਤੇ ਆਪਾਂ ਕੋਈ ਨਾ ਕੋਈ ਕੰਮ ਨਿਪਟਾ ਲਈਏ।
ਤੇ ਇੱਥੇ ਹੈਗੀ ਨੈਕਸਟ ਮਾਰਨਿੰਗ ਜੀ, ਉੱਠ ਕੇ ਆਪਾਂ ਜਿਹੜਾ ਨਾਸ਼ਤਾ ਬਣਾਇਆ ਤੇ ਅੱਜ ਬਣਾਏ ਸੀ ਆਲੂ ਵਾਲੇ ਪਰੌਂਠੇ। ਤੇ ਇਹ ਸੈਚਰਡੇ ਤੇ ਸੰਡੇ ਇਕੱਠਾ ਹੀ ਵਲੌਗ ਆ ਤੇ ਸੈਚਰਡੇ ਸੰਡੇ ਦਾ। ਇੱਥੇ ਆਲੂ ਵਾਲੇ ਪਰੌਂਠੇ ਬੜੇ ਚਿਰਾਂ ਬਾਅਦ ਬਣਾਏ ਆਪਾਂ, ਸਰਦੀਆਂ ਦੇ ਮੇਰੇ ਖਿਆਲ ਨਾਲ ਬਣਾਏ ਹੋਣੇ ਆ ਤੇ ਹੁਣ ਬਣਾਏ ਆ ਪਰੌਂਠੇ ਤੇ ਬੜੇ ਵਧੀਆ ਖੁਸ਼ ਹੋ ਕੇ ਖਾ ਲੈਂਦੇ, ਬੱਚੇ ਵੀ ਖਾ ਲੈਂਦੇ ਹੈ ਨਾ। ਮਿਰਚ ਵਗੈਰਾ ਨਹੀਂ ਮੈਂ ਪਾਉਂਦੀ ਹੈਗੀ ਕਿਉਂਕਿ ਬੱਚਿਆਂ ਨੇ ਖਾਣੀ ਹੁੰਦੀ ਆ। ਤੇ ਫਿਰ ਨਮਿਸ਼ ਅਜੇ ਉੱਠਿਆ ਸੀ ਤੇ ਉਹਨੂੰ ਮੈਂ ਦਿੱਤੀ ਨਹੀਂ ਰੋਟੀ ਤੇ ਮੈਂ ਗੰਨੂ ਨੂੰ ਜਿਹੜੀ ਫਿਰ ਨਾਲ ਹੀ ਆਪਣੇ ਖਵਾ ਦਿੰਦੀ ਹੁੰਦੀ, ਜੋ ਮੈਂ ਖਾਵਾਂ ਉਹ ਹੈ ਨਾ, ਉਹ ਖਵਾ ਦਿੰਦੀ ਹਾਂ। ਨਮਿਸ਼ ਨੂੰ ਮੈਂ ਕਿਹਾ ਚੱਲ ਮੈਂ ਬਾਅਦ 'ਚੋਂ ਕਰਵਾਉਂਦੀ ਹਾਂ ਤੇ ਇਹ ਜਿਹੜਾ ਸੀ ਉਹਨੇ ਜਿਹੜਾ ਸੀ ਅਜੇ ਉੱਠਿਆ ਸੀ ਤੇ ਮੈਂ ਕਿਹਾ ਚੱਲ ਨਾ ਥੋੜ੍ਹਾ ਜਿਹਾ ਸੋਮਨ ਕਰ ਲਾ, ਫਿਰ ਤੈਨੂੰ ਰੋਟੀ ਖਵਾਉਂਦੀ ਮੈਂ। ਤੇ ਇੱਥੇ ਰੋਟੀ ਖਾ ਲਈ ਆਪਾਂ।
ਲਓ ਜੀ, ਇੱਥੇ ਮੈਂ ਬਣਾਉਣ ਲੱਗੀ ਬੇਟੇ ਵਾਸਤੇ ਦਲੀਆ ਤੇ ਨਮਿਸ਼ ਨੂੰ ਫਰੂਟ ਕੱਟ ਕੇ ਦਿੱਤਾ ਵਾ ਤੇ ਕੱਲ੍ਹ ਦਾ ਵਲੌਗ ਸ਼ੁਰੂ ਕੀਤਾ ਵਾ ਤੇ ਅੱਜ ਫੇਰ ਮੈਂ ਸ਼ੁਰੂ ਕਰ ਲਿਆ ਕਿਉਂਕਿ ਵਲੌਗ ਨਾ ਪੂਰਾ ਬਣਿਆ ਨਹੀਂ ਸੀ ਤਦ ਕਰਕੇ। ਤੇ ਆਉਂਦਿਆਂ ਆਉਂਦਿਆਂ ਤੁਸੀਂ ਵੇਖਿਆ ਸਾਨੂੰ ਨਾ ਹਨੇਰਾ ਹੋ ਗਿਆ ਸੀ, ਤਦ ਕਰਕੇ ਫਿਰ ਰਾਤੀ ਆਣ ਕੇ ਕੀ ਬਣਾਉਣਾ ਸੀ ਨਾ ਵਲੌਗ। ਹੁਣ ਵੀ ਸਾਰਾ ਕੰਮ ਕਾਰ ਹੋ ਗਿਆ ਵਾ ਤੇ ਕੱਪੜੇ ਉੱਪਰੋਂ ਲਾਹੁਣ ਵਾਲੇ ਆ, ਕੱਪੜੇ ਉੱਪਰੋਂ ਲਾਹੂੰਗੀ ਹੁਣ। ਸੁੱਕਣੇ ਪਾਏ ਆ, ਸੁੱਕ ਗਏ ਹੋਣੇ ਹੁਣ ਤੇ ਧੁੱਪ ਵਾਧੂ ਲੱਗੀ ਹੁਣ ਤੇ ਧੁੱਪ ਵਾਹਵਾ ਲੱਗਦੀ ਆ। ਲਓ ਜੀ, ਇੱਥੇ ਬਣਾ ਲੈਂਦੇ ਆ ਚਾਹ ਹੁਣ। ਤੇ ਗੰਨੂ ਦੁੱਧ ਨਹੀਂ ਪੀਤਾ ਹੈਗਾ, ਮੈਂ ਕਿਹਾ ਚੱਲ ਚਾਹ ਬਣਾ ਲੈਂਦੇ ਆ। ਕੰਘੀ ਵੀ ਨਹੀਂ ਕੀਤੀ ਸਵੇਰ ਦੀ, ਲੋ ਟਾਈਮ ਹੀ ਨਹੀਂ ਲੱਗਣਾ। ਮੈਂ ਨਾ ਫੇਸ ਪੈਕ ਜਿਹਾ ਲਾਉਣਾ ਸੀ ਕੋਈ, ਮੈਂ ਕਿਹਾ ਤੁਹਾਨੂੰ ਵੀ ਦੱਸੂਗੀ ਹੈ ਨਾ। ਤੇ ਹੈਗਾ ਸੀ ਮੇਰੇ ਕੋਲ, ਮੈਂ ਨਾ ਮੀਸ਼ੋ ਤੋਂ ਮੰਗਵਾਇਆ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜ਼ਰੂਰ। ਤੇ ਮੈਂ ਕਿਹਾ ਉਹ ਲਾਉਣੀ ਆ ਥੋੜ੍ਹਾ ਜਿਹਾ ਹੈ ਨਾ, ਫੇਸ ਥੋੜ੍ਹਾ ਜਿਹਾ ਸਹੀ ਲੱਗੇ ਹੈ ਨਾ। ਤੇ ਜਿਹੜਾ ਸੀ ਟਾਈਮ ਹੀ ਨਹੀਂ ਲੱਗਣਾ ਹੈਗਾ, ਬੇਟਾ ਸੁੱਤਾ ਹੀ ਨਹੀਂ ਤੇ ਉਹਦੇ ਕਰਕੇ ਟਾਈਮ ਹੀ ਨਹੀਂ ਲੱਗਾ ਹੈਗਾ, ਬਸ ਉਹਦੇ ਨਾਲ ਹੀ ਲੱਗੀ ਆ। ਉਹ ਜਰਾ ਕੁ ਮੈਂ ਪਰਾਂ ਹੋ ਜਾਣਾ ਤੇ ਉਹਨੂੰ ਰੋ ਪੈਂਦਾ ਵਾ, ਫਿਰ ਉਹਨੂੰ ਹੁੰਦਾ ਮੇਰੇ ਲਾਗੇ ਹੀ ਬੈਠੀ ਰਹੇ ਬਸ ਨਾ। ਤੇ ਸਟੈਂਡ ਜਿਹੜਾ ਤੁਹਾਨੂੰ ਪਤਾ ਟੁੱਟ ਗਿਆ ਨਾ, ਉਹਦੇ ਕਰਕੇ ਬੜਾ ਮੈਨੂੰ ਪ੍ਰੋਬਲਮ ਜਿਹੀ ਆਉਂਦੀ ਆ। ਨਵਾਂ ਵੀ ਨਹੀਂ ਲਿਆ ਹੈਗਾ। ਮੈਂ ਕਿਹਾ ਚੱਲ ਨਾ ਉਹਨੂੰ ਹੀ ਥੋੜ੍ਹਾ ਬਹੁਤਾ ਸਹੀ ਕਰਦੀ ਆ, ਜੇ ਜਦੋਂ ਨਵਾਂ ਲਵਾਂਗੀ ਤਾਂ ਲਵਾਂਗੇ। ਮੈਂ ਕਿਹਾ ਫੋਨ ਕਦੀ ਨਾ ਡਿੱਗ ਜਾਂਦਾ ਵਾ, ਕਦੀ ਕੁਛ, ਵੀਡੀਓ ਵੀ ਏਦਾਂ ਹੋ ਜਾਂਦੀ ਆ। ਸਵੇਰੇ ਵੀ ਮੈਂ ਜਿੰਨੀ ਵੀ ਵੀਡੀਓ ਬਣਾਈ ਸੀ ਨਾ ਕੱਲ੍ਹ ਦੀ, ਉਹ ਮੇਰੇ ਕੋਲ ਪਹਿਲਾਂ ਡਿਲੀਟ ਹੋ ਗਈ। ਫਿਰ ਮੈਂ ਦੁਬਾਰਾ ਚੈੱਕ ਕੀਤੀ ਤੇ ਉਹ ਹੋਰ ਕਿਸੇ ਐਪ 'ਚ ਸੀ। ਫਿਰ ਉਹਨੂੰ ਮੈਂ ਰੀਸਟੋਰ ਕੀਤਾ, ਫਿਰ ਉਹਨੂੰ ਮੈਂ ਜਿਹੜਾ ਅਪਲੋਡ ਕੀਤਾ। ਬਹੁਤ ਕਈ ਵਾਰੀ ਨਾ ਹੋ ਜਾਂਦਾ, ਗਲਤੀ ਨਾਲ ਕਈ ਵਾਰ ਡਿਲੀਟ ਹੋ ਜਾਂਦੀ ਆ।
ਤੇ ਇੱਕ ਨਾ ਮੈਸੇਜ ਆਇਆ ਸੀ ਕੱਲ੍ਹ ਵਾਲੀ ਵੀਡੀਓ ਤੇ, ਸਰਵਪ੍ਰੀਤ ਕੌਰ, ਤੇ ਜਿਹੜਾ ਕਮੈਂਟ ਮੈਂ ਇੱਥੇ ਟੈਗ ਕਰ ਦੂੰਗੀ। ਤੇ ਉਹਨਾਂ ਦਾ ਮੈਸੇਜ ਆਇਆ ਸੀ ਕਿ ਤੁਹਾਡਾ ਨਾਮ ਕੀ ਆ, ਹਨਾ, ਤੇ ਜਿਹੜਾ ਵਾ ਤੁਹਾਡੀ YouTube ਤੋਂ ਪੇਮੈਂਟ ਆਈ ਕਿ ਨਹੀਂ ਆਈ, ਕਦੋਂ ਆਉਂਦੀ ਹੈ, ਮੈਂ ਵੀ ਚੈਨਲ ਬਣਾਉਣਾ ਵਾ। ਹਾਂਜੀ, ਮੈਂ ਸਾਰਾ ਕੁਝ ਤੁਹਾਨੂੰ ਦੱਸਦੀ ਆ। ਇੱਕ ਮਿੰਟ, ਮੈਂ ਪਹਿਲਾਂ ਚਾਹ ਬਣਾ ਲਾਂ, ਫਿਰ ਤੁਹਾਨੂੰ ਦੱਸਦੀ ਆ। ਮੈਂ ਮੈਂਸ਼ਨ ਕਰ ਦੂੰਗੀ ਤੁਹਾਡਾ ਮੈਂ ਕਮੈਂਟ ਇੱਥੇ। ਲਓ ਜੀ, ਚਾਹ ਤੇ ਆਪਾਂ ਪੀ ਲਈ ਆ। ਮੈਂ ਕਿਹਾ ਚਲੋ ਕਮੈਂਟ ਦਾ ਜਵਾਬ ਦੇ ਦਿੰਨੇ ਹਨਾ, ਨਾਲੇ ਸਾਰਿਆਂ ਨੂੰ ਜਿਹੜਾ ਉਹ ਪਤਾ ਲੱਗ ਜੂਗਾ ਜਿਨ੍ਹਾਂ ਨੂੰ ਨਹੀਂ ਪਤਾ ਹਨਾ। ਸਾਰੀਆਂ ਮੇਰੀਆਂ ਭੈਣਾਂ ਜਿੰਨੀਆਂ ਵੀ ਕਮੈਂਟ ਕਰਦੀਆਂ ਵਾ, ਤੇ ਉਹਨਾਂ ਪੁੱਛਿਆ ਸੀ ਤੁਹਾਡਾ ਅਸਲ ਨਾਮ ਕੀ ਆ ਹਨਾ, ਤੇ ਅਸਲ ਨਾਮ ਮੇਰਾ ਤੁਸੀਂ ਕਮੈਂਟਾਂ 'ਚ ਵੀ ਪੜ੍ਹ ਲਿਆ ਹੋਣਾ ਹਨਾ, ਲੋਕਾਂ ਨੇ ਕਮੈਂਟ ਕੀਤੇ ਜਿਹੜੇ ਚਲੋ ਜਾਣ ਪਛਾਣ ਵਾਲੇ ਹਨਾ, ਪਹਿਲਾਂ ਤੇ ਉਹਨਾਂ ਨੇ ਕਮੈਂਟ ਕੀਤੇ ਆ। ਮੇਰਾ ਜਿਹੜਾ ਅਸਲ ਨਾਮ ਆ ਉਹ ਕੁਲਵੰਤ ਕੌਰ ਆ, ਮਤਲਬ ਆਪਾਂ ਸਿੱਖ ਹੁੰਦੇ ਆ। ਤੇ ਜਿਹੜਾ ਵਾ ਉਹਨਾਂ ਨੇ ਪੁੱਛਿਆ ਸੀ ਤੁਹਾਨੂੰ ਪੇਮੈਂਟ ਆਉਂਦੀ ਕਿ ਨਹੀਂ, ਤੇ ਪੇਮੈਂਟ ਜਿਹੜੀ ਆ ਉਹ 1000 ਸਬਸਕ੍ਰਾਈਬਰ ਹੋਣੇ ਚਾਹੀਦੇ ਆ ਤੇ 4000 ਵਾਚ ਟਾਈਮ ਹੋਣਾ ਚਾਹੀਦਾ ਤੁਹਾਡਾ, ਹਨਾ। ਅਜੇ ਵਾਚ ਟਾਈਮ ਨਹੀਂ ਹੋਇਆ ਹੈਗਾ, ਸਬਸਕ੍ਰਾਈਬਰ ਆਪਣੇ ਪੂਰੇ ਹੋਣ ਵਾਲੇ ਆ। ਤੇ ਜੇ ਤੁਸੀਂ ਅੱਗੇ ਵੀਡੀਓ ਸ਼ੇਅਰ ਕਰੋਗੇ ਤੇ ਸਬਸਕ੍ਰਾਈਬਰ ਜਿਹੜੇ ਉਹ ਜਲਦੀ ਪੂਰੇ ਹੋ ਜਾਣਗੇ ਆਪਣੇ, ਹਨਾ। ਤੇ ਜਿੱਦਾਂ ਕਿ ਉਹਨਾਂ ਨੇ ਕਿਹਾ ਕਿ ਮੈਂ YouTube channel ਖੋਲ੍ਹਣਾ, ਤੇ ਭੈਣੇ ਜ਼ਰੂਰ ਖੋਲ੍ਹੋ, ਮੈਂ ਕਹੂੰਗੀ ਜ਼ਰੂਰ ਜ਼ਰੂਰ ਖੋਲ੍ਹੋ, ਹਨਾ। ਸਾਰੀਆਂ ਜਿਹੜੀਆਂ ਹਾਊਸ ਵਾਈਫ ਆ ਨਾ, ਉਹਨਾਂ ਨੂੰ ਆਪਣਾ ਜਿਹੜਾ ਟੈਲੈਂਟ ਆ ਵਿਖਾਉਣਾ ਚਾਹੀਦਾ ਵਾ, ਹਨਾ। ਮੈਂ ਤੇ ਇਹ ਕਹੂੰਗੀ, ਹਨਾ, ਘਰ ਬਹਿ ਕੇ ਤੁਸੀਂ ਕੀ ਕਰੋਗੇ? ਘਰ ਬਹਿ ਕੇ ਸਿਰਫ ਰਸੋਈ ਦਾ ਕਰ ਲਓ, ਬੱਚੇ ਸਾਂਭ ਲਓ, ਹਨਾ, ਪਰਿਵਾਰ ਵੱਲ ਧਿਆਨ ਦੇ ਲਓ। ਤੇ ਇਹੀ ਆਪਾਂ ਜੇ ਵੀਡੀਓ ਥਰੂ ਆਪਾਂ ਲੋਕਾਂ ਨੂੰ ਵਿਖਾਵਾਂਗੇ ਤੇ ਉਹ ਸਾਨੂੰ ਵੀ ਪ੍ਰੋਫਿਟ ਮਿਲੂਗਾ, ਹਨਾ, ਸਾਡੀ ਵੀ ਕੋਈ ਜੇਬ 'ਚ ਕੁਛ ਆਊਗਾ ਨਾ। ਤੇ YouTube payment ਜਦੋਂ ਵੀ ਆਊਗੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਹਨਾ। ਅਜੇ ਨਹੀਂ ਆਈ ਹੈਗੀ ਕਿਉਂਕਿ ਅਜੇ ਚੈਨਲ ਮੋਨੇਟਾਈਜ਼ ਨਹੀਂ ਹੋਇਆ ਹੈਗਾ। ਚੈਨਲ ਮੋਨੇਟਾਈਜ਼ ਹੋਏਗਾ, ਫਿਰ ਆਪਣਾ ਡਾਲਰ ਬਣਨੇ ਸ਼ੁਰੂ ਹੋਣਗੇ। ਜਦੋਂ 10 ਡਾਲਰ ਹੋ ਜਾਂਦੇ ਆ, ਫਿਰ ਸਾਡਾ ਜਿਹੜਾ ਵਾ ਐਡਸੈਂਸ ਪਿੰਨ ਹੁੰਦਾ ਵਾ, ਤੇ ਉਹ ਪਿੰਨ ਦੇ ਉੱਪਰ ਇੱਕ ਛੇ ਅੱਖਰਾਂ ਵਾਲਾ ਕੋਡ ਹੁੰਦਾ ਵਾ, ਉਹ ਕੋਡ ਫਿਲ ਕਰਨਾ ਪੈਂਦਾ ਵਾ। ਤੇ ਫਿਰ ਤੁਹਾਡੀ ਤੁਸੀਂ ਪੇਮੈਂਟ ਜਿਹੜਾ ਉਹ ਮਹੀਨੇ ਦੇ ਐਂਡ ਤੇ ਉਹ ਤੁਹਾਨੂੰ ਜਿਹੜਾ ਆ ਜਾਂਦੀ, ਮੇਲ ਆ ਜਾਂਦੀ ਹੈ, ਉਹਦੇ ਥਰੂ ਤੁਸੀਂ ਜਿਹੜਾ ਫਿਰ ਜਾ ਕੇ ਤੁਹਾਡੇ ਖਾਤੇ 'ਚ ਆ ਜਾਂਦੀ ਆ ਤੇ ਉਹ ਤੁਸੀਂ ਕਢਵਾ ਸਕਦੇ ਜੇ। ਇਹ ਸੀ ਪ੍ਰੋਸੈਸ। ਮੈਂ ਕਹੂੰਗੀ ਤੁਸੀਂ ਜ਼ਰੂਰ ਖੋਲ੍ਹੋ YouTube channel, ਹਨਾ। ਇੱਕ ਜਨਾਨੀ ਦਾ, ਮਤਲਬ ਔਰਤ ਦਾ ਨਾ, ਆਪ ਡਿਪੈਂਡੈਂਟ ਹੋਣਾ, ਕਿਸੇ ਤੇ ਡਿਪੈਂਡੈਂਟ ਨਾ ਹੋਇਓ, ਇੰਡੀਪੈਂਡੈਂਟ ਹੋਵੋ ਆਪਣਾ, ਮਤਲਬ ਕਿਸੇ ਤੇ ਡਿਪੈਂਡ ਨਾ ਹੋਵੋ, ਹਨਾ। ਆਪਣੀ ਜੇਬ 'ਚ ਹੋਵੇ ਨਾ ਤੇ ਆਪਾਂ ਜਿੰਨੇ ਮਰਜ਼ੀ ਖਰਚ ਲਈਏ, ਕਿਸੇ ਨੂੰ ਜਵਾਬ ਨਹੀਂ ਦੇਣਾ ਪੈਂਦਾ ਹੈਗਾ। ਤੇ ਕਿਸੇ ਨੂੰ ਇਹ ਨਹੀਂ ਦੱਸਣ ਦੀ ਲੋੜ ਪੈਂਦੀ ਕਿ ਆਹ ਆਪਾਂ ਕਿੱਥੇ ਖਰਚਿਆ, ਕਿੰਨਾ ਖਰਚਿਆ, ਹਨਾ। ਕਿਸੇ ਦਾ ਪੈਸਾ ਹੋਏ ਤੇ ਸਾਨੂੰ ਜਵਾਬ ਦੇਣਾ ਪੈਂਦਾ ਕਿ ਆਪਾਂ ਕਿੱਥੇ ਖਰਚਿਆ, ਕਿੰਨੇ ਖਰਚੇ ਆ, ਕਿੱਥੇ ਲਾਏ ਆ, ਹਨਾ। ਕਿੰਨੇ ਜ਼ਿਆਦਾ ਸਵਾਲ ਸਾਨੂੰ, ਉਹਨਾਂ ਦਾ ਜਵਾਬ ਦੇਣਾ ਪੈਂਦਾ ਵਾ। ਤੇ ਇੱਦਾਂ ਸਾਨੂੰ ਜਿਹੜਾ ਵਾ ਉਹ ਆਪਾਂ ਜਿੱਥੇ ਮਰਜ਼ੀ ਆਪਾਂ ਖਰਚ ਸਕਦੇ ਆਂ, ਹਨਾ। ਤੇ ਫਾਲਤੂ ਤੇ ਚਲੋ ਕੋਈ ਵੀ ਨਹੀਂ ਜਨਾਨੀ ਖਰਚਦੀ, ਹਨਾ, ਜਦੋਂ ਆਪਣੇ ਘਰ ਗ੍ਰਸਤੀ 'ਚ ਪੈ ਜਾਂਦੀ ਜਾਂ ਬੱਚਿਆਂ 'ਚ ਪੈ ਜਾਂਦੀ, ਤੇ ਫਾਲਤੂ ਤੇ ਉਹ ਵੀ ਨਹੀਂ ਖਰਚਦੀ ਹੈਗੀ, ਆਪਣੇ ਬੱਚਿਆਂ ਤੇ ਲਾਂਦੀ ਆ ਜਾਂ ਆਪਣੇ ਤੇ ਲਾਂਦੀ ਜਾਂ ਆਪਣੀ ਫੈਮਿਲੀ ਤੇ, ਹਨਾ। ਤੇ ਉਹ ਜਿਹੜਾ ਕਿਸੇ ਨੂੰ ਜਵਾਬ ਨਹੀਂ ਦੇਣਾ ਪੈਂਦਾ ਹੈਗਾ। ਤੇ ਇਹ ਸੀ ਪ੍ਰੋਸੈਸ, ਹਨਾ। ਤੁਸੀਂ ਚੈਨਲ ਖੋਲੋਗੇ ਤੇ ਆਪਾਂ ਜ਼ਰੂਰ ਤੁਹਾਨੂੰ ਸਪੋਰਟ ਕਰਾਂਗੇ। ਤੇ ਆਪਾਂ ਇਹ ਨਹੀਂ ਕਹੂੰਗੇ ਕਿ ਮਤਲਬ ਆਪਾਂ ਅੱਗੇ ਆ ਗਏ ਆਂ ਤੇ ਆਪਾਂ ਜਿਹੜਾ ਉਹ ਸਪੋਰਟ ਨਹੀਂ ਕਰਨੀ ਕਿਸੇ ਨੂੰ, ਜਾਂ ਆਪਾਂ ਇਹ ਨਹੀਂ ਚਾਹਵਾਂਗੇ ਕਿ ਹਾਏ ਸਾਡੇ ਤੋਂ ਕੋਈ ਅੱਗੇ ਨਾ ਲੰਘ ਜੇ। ਨਹੀਂ ਜੀ, ਆਪਾਂ ਫੁੱਲ ਸਪੋਰਟ ਕਰਾਂਗੇ ਤੁਹਾਨੂੰ ਵੀ, ਹਨਾ, ਆਪਣਾ ਚੈਨਲ ਅੱਗੇ ਆਏਗਾ ਤੇ। ਚਲੋ ਜੀ, ਇਹ ਸੀ ਤੁਹਾਡਾ ਕਮੈਂਟ ਦਾ ਜਵਾਬ ਆਪਾਂ ਦੇ ਤਾ, ਹਨਾ। ਹੁਣ ਮੈਂ ਨਾ ਲਾਣਾ ਸੀ ਫੇਸ ਪੈਕ ਜਿਹਾ ਲਾਣਾ ਸੀ, ਮੈਂ ਕਿਹਾ ਚੱਲ ਲਾ ਲੈਨੀ ਆਂ, ਬਟ ਨਾ ਵੇਖਦੀ ਆਂ, ਜੇ ਹੋਇਆ ਤਾਂ ਠੀਕ ਹੈ, ਨਹੀਂ ਤੇ ਫਿਰ ਅਗਲੀ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਹੁਣ ਵੈਸੇ ਵੀ ਨਾ 4:30, 5 ਦਾ ਟਾਈਮ ਹੋ ਚੁੱਕਿਆ ਵਾ। ਦੇਖਦੀ ਆਂ, ਜੇ ਮੈਂ ਲਾਇਆ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਲਓ ਜੀ, ਇੱਥੇ ਲੈ ਲਿਆ ਮੈਂ, ਆਹ ਵੇਖੋ ਬੀਟ ਰੂਟਸ ਦਾ ਪਾਊਡਰ। ਬੀਟ ਰੂਟ ਤੁਸੀਂ ਰਗੜ ਵੀ ਸਕਦੇ ਹੋ ਉਹਦਾ, ਮਤਲਬ ਜਦੋਂ ਉਹਦਾ ਜਿਹੜਾ ਪਾਣੀ ਨਿਕਲ ਜਾਂਦਾ ਨਾ, ਉਹਨੂੰ ਤੁਸੀਂ ਵੇਸਣ ਵਿੱਚ ਘੋਲ ਕੇ ਤੁਸੀਂ ਉਹ ਲਗਾ ਸਕਦੇ ਹੋ ਨਾ। ਵਿਟਾਮਿਨ ਈ ਦੇ ਕੈਪਸੂਲ ਵੀ ਤੁਸੀਂ ਪਾ ਸਕਦੇ ਇਹਦੇ 'ਚ। ਮੈਂ ਕਿਹਾ ਇਹ ਜਿਹੜਾ ਸੀ ਮੈਂ ਮੰਗਾਇਆ ਸੀ purplle.com ਤੋਂ, ਤੇ ਇਹ ਹੈਗਾ ਬੀਟ ਰੂਟ ਦਾ ਪਾਊਡਰ, ਤੇ ਵਿੱਚ ਪਾਉਂਗੀ ਮੈਂ ਐਲੋਵੇਰਾ। ਇਹਨੂੰ ਮਿਕਸਰ ਬਣਾ ਕੇ ਨਾ ਫਿਰ ਲਾਉਂਦੇ ਆ। ਹੋਮਮੇਡ ਹੁਣ ਨਾ ਬੱਚੇ ਨਾਲ ਨਹੀਂ ਹੁੰਦਾ ਹੈਗਾ। ਇਹ ਨਾ ਕਿੰਨਾ ਹੀ ਪਾਊਡਰ ਮਿਲ ਜਾਂਦਾ, ਪੂਰਾ ਪਾਊਚ ਭਰਿਆ ਹੁੰਦਾ ਵਾ, ਕਾਫੀ ਦੇਰ ਨਿਕਲ ਜਾਂਦੀ ਆ। ਤੇ ਨਾ ਅੱਛਾ ਖਾਸਾ ਮਤਲਬ ਫੇਸ ਸਾਫ਼ ਲੱਗਦਾ ਵਾ, ਹਨਾ। ਬਿਲਕੁਲ ਹੀ ਵੀ ਕਵਾਂਗੇ ਨਹੀਂ ਵੀ ਬਿਲਕੁਲ ਹੀ ਵਾਈਟ ਹੋ ਗਿਆ ਜਾਂ ਬਿਲਕੁਲ ਹੀ ਨਾ ਸਾਫ਼ ਹੋ ਗਿਆ। ਇੱਕ ਵਾਰੀ ਦੋ ਵਾਰੀ ਲਾਇਆ ਤਾਂ ਨਹੀਂ ਸਾਫ਼ ਹੁੰਦਾ ਨਾ। ਇਹ ਤੇ ਆਪਾਂ ਇਹੋ ਜਿਹੇ ਟੋਟਕੇ ਕਰਦੇ ਰਹੀਏ ਤੇ ਫੇਰ ਹੀ ਫੇਸ ਸਾਫ਼ ਰਹਿੰਦਾ ਹਨਾ, ਨਹੀਂ ਤੇ ਫਿਰ ਟੈਨਿੰਗ ਵਗੈਰਾ ਜਿਹੜੀ ਜੰਮਦੀ ਜੰਮਦੀ ਉਹ ਹੋ ਜਾਂਦਾ ਖਰਾਬ ਫੇਸ। ਐਲੋਵੇਰਾ ਵਿੱਚ ਪਾ ਲੂੰਗੀ ਇਹਦੇ। ਇਹ ਤੇ ਮੈਂ ਨਾ ਲੋਕਲ ਹੀ ਮਾਰਕੀਟ ਤੋਂ ਲਈ, ਤੁਸੀਂ ਕਿਤੋਂ ਵੀ ਲੈ ਸਕਦੇ, ਮਿਲ ਜਾਂਦੀਆਂ ਇਹ ਤੇ। ਮੈਂ ਕਿਹਾ ਚਲੋ ਪੈਕ ਬਣਾ ਕੇ ਲਾ ਲੈਨੇ, ਬੇਟੇ ਨੂੰ ਮੈਂ ਸਵਾ ਦਿੱਤਾ ਸੀ। ਲਓ ਜੀ, ਲਗਾ ਲੈਨੇ ਆਂ। ਵੇਖੋ, ਬਣਾ ਲਿਆ ਮੈਂ, ਬੜਾ ਵਧੀਆ ਸਮੂਥ ਜਿਹਾ ਬਣਦਾ। ਵੇਖੋ, ਪਤਲਾ ਪਤਲਾ ਤੁਸੀਂ ਲਗਾ ਸਕਦੇ ਜੇ ਇਹਨੂੰ। ਬੀਟ ਰੂਟ ਦੀ ਸਮੈਲ ਆਉਂਦੀ ਬਹੁਤ ਜ਼ਿਆਦਾ, ਤੇ ਐਲੋਵੇਰਾ ਵੀ ਸਾਡੇ ਫੇਸ ਵਾਸਤੇ ਚੰਗੀ ਹੈ ਨਾ।
ਕਿਸੇ ਦਿਨ ਨਾ ਮੈਂ ਤੁਹਾਨੂੰ ਉਹ ਵਾਲਾ ਹੇਅਰ ਮਾਸਕ ਬਣਾ ਕੇ ਦਿਖਾਉਂਗੀ, ਬਿਲਕੁਲ ਨੈਚੁਰਲ ਜਿਹਾ ਨਾ, ਉਹਨਾਂ ਮੈਨੂੰ ਇੰਨਾ ਫਾਇਦਾ ਹੋਇਆ ਸੀ ਨਾ, ਮਤਲਬ ਮੇਰਾ ਟਾਈਮ ਨਹੀਂ ਲੱਗਦਾ ਹੈਗਾ, ਮੈਂ ਸ਼ੇਅਰ ਜ਼ਰੂਰ ਕਰੂੰਗੀ ਵੈਸੇ ਟਾਈਮ ਕੱਢ ਕੇ। ਤੇ ਜਿਹੜਾ ਤੁਸੀਂ ਹਨਾ, ਤੁਹਾਡੇ ਕੋਲ ਜੇ ਟਾਈਮ ਹੈਗਾ ਤੇ ਤੁਸੀਂ ਜ਼ਰੂਰ ਲਗਾਇਓ, ਮੇਰੇ ਕੋਲ ਟਾਈਮ ਨਹੀਂ ਹੁੰਦਾ। ਮੈਂ ਸਿਰਫ ਇੱਕ ਵਾਰੀ ਲਗਾਇਆ ਸੀ ਤੇ ਉਹਨਾਂ ਹੀ ਮੈਨੂੰ ਇੰਨਾ ਜ਼ਿਆਦਾ ਫਰਕ ਨਜ਼ਰ ਆਇਆ। ਮੰਮੀ ਮੈਨੂੰ ਕਹਿੰਦੇ ਸੀ ਮਤਲਬ ਬਣਾ ਦੁਬਾਰਾ, ਮਤਲਬ ਮੇਰਾ ਟਾਈਮ ਹੀ ਨਹੀਂ ਲੱਗਾ ਤੇ ਬਣਾਉਣਾ ਕੀ। ਆਹ ਵੇਖੋ, ਲੱਗ ਗਿਆ ਨਾ ਸਾਰੇ ਫੇਸ ਤੇ। 20 ਮਿੰਟ ਰੱਖੂੰਗੀ ਇਹਨੂੰ ਤੇ ਫਿਰ ਵਾਸ਼ ਕਰੂੰਗੀ, ਫਿਰ ਤੁਹਾਨੂੰ ਦਿਖਾਉਂਗੀ। ਤੇ ਫੇਸ ਸਾਫ਼ ਹੋ ਜਾਂਦਾ ਵਾ ਇਹਦੇ ਨਾਲ ਹੀ। ਥੋੜਾ ਬਹੁਤਾ ਵੀ ਤੁਸੀਂ ਕੁਛ ਕਰੋ ਨਾ ਤੇ ਉਹਦੇ ਨਾਲ ਵੀ ਫੇਸ ਜਿਹੜਾ ਉਹ ਸਾਫ਼ ਹੋ ਜਾਂਦਾ ਵਾ। ਤੇ ਹੁਣ ਵੱਜ ਚੁੱਕੇ 6 ਤੇ ਮੈਂ ਹੁਣ ਟਿਊਸ਼ਨ ਤੋਂ ਲੈ ਆਵਾਂ। ਤੇ ਮੈਂ ਨਾ ਅੱਗੇ ਵੀ ਇੱਕ ਫੇਸ ਪੈਕ ਤੁਹਾਡੇ ਨਾਲ ਸ਼ੇਅਰ ਕੀਤਾ, ਮੈਂ ਵੀਡੀਓ ਨਾ ਵਿੱਚ ਟੈਗ ਕਰ ਦੂੰਗੀ। ਤੇ ਉਹ ਨਾ ਛਾਈਆਂ ਵਾਸਤੇ, ਮੇਰੀਆਂ ਕਾਫੀ ਜ਼ਿਆਦਾ ਲਾਈਟ ਹੋ ਗਈਆਂ, ਲਾਈਟ ਕੀ ਮੇਰੀਆਂ ਮਤਲਬ ਹਟ ਹੀ ਗਈਆਂ। ਉਹ ਮੈਂ ਨਾ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ ਜ਼ਰੂਰ। ਉਹ ਵੀਡੀਓ ਜ਼ਰੂਰ ਮੇਰੀਆਂ ਭੈਣਾਂ ਵੇਖਿਓ, ਜਿਨ੍ਹਾਂ ਦੇ ਪ੍ਰੈਗਨੈਂਸੀ ਤੋਂ ਬਾਅਦ ਆਈਆਂ ਛਾਈਆਂ ਜਾਂ ਪੈ ਗਈਆਂ ਵਾ, ਰਿੰਕਲ ਵਗੈਰਾ ਕੁਛ ਵੀ ਆ ਹਨਾ, ਕੋਈ ਵੀ ਦਾਗ ਵਾ, ਤੇ ਉਹ ਮਤਲਬ ਉਹਦੇ ਨਾਲ ਤੁਹਾਡੇ ਉਹ ਹਟ ਜਾਣਗੇ। ਉਹਦੇ ਵਿੱਚ ਡਿਟੇਲ 'ਚ ਮੈਂ ਦੱਸਿਆ ਵਾ ਕਿੱਦਾਂ ਬਣਾਇਆ, ਕਿੱਦਾਂ ਲਾਇਆ ਹਨਾ, ਸਭ ਕੁਝ ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ, ਉਹ ਵੀਡੀਓ ਮੈਂ ਵਿੱਚ ਟੈਗ ਕਰ ਦੂੰਗੀ। ਤੇ ਚਲੋ ਜੀ, ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਕਰ ਦਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ।